ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਖੜਾ ਹਾਂ ਸਿੰਗਾਪੁਰ ਤੋਂ ਬਾਹਰ। ਉੱਚਾ ਟਾਵਰ ਵੇਖ ਕੇ ਤੁਸੀਂ ਅੰਦਾਜ਼ਾ ਲਾਇਆ ਹੋਗਾ, ਮੈਂ ਹਾਂ ਮਲੇਸ਼ੀਆ ਦੀ ਰਾਜਧਾਨੀ Kuala Lumpur. Kuala Lumpur ਇੱਕ ਬਹੁਤ ਹੀ ਖੂਬਸੂਰਤ ਤੇ ਅਰਬਨ ਏਰੀਆ ਵਾ ਮਲੇਸ਼ੀਆ ਦਾ ਤੇ ਘੁੰਮਣ ਫਿਰਨ ਵਾਲੀ ਜਗ੍ਹਾ ਦੇ ਵਿੱਚੋਂ ਸਭ ਤੋਂ ਹੀ ਸੋਹਣਾ ਤੇ ਘੁੰਮਣ ਫਿਰਨ ਵਾਲਾ ਇਲਾਕਾ ਵਾ। ਇੱਥੇ ਬਹੁਤ ਸਾਰੇ ਅਟਰੈਕਸ਼ਨ ਨੇ। ਇੱਥੇ ਆਉਣ ਦਾ ਸਬੱਬ ਕਿਸ ਤਰ੍ਹਾਂ ਬਣਿਆ ਵੀ ਕੁਝ ਦਿਨ ਪਹਿਲਾਂ ਅਸੀਂ ਹਾਈਕਿੰਗ ਕਰਨ ਵਾਸਤੇ ਗਏ ਹਾਂ ਤੇ ਰਸਤੇ ਦੇ ਵਿੱਚ ਬਹੁਤ ਚਿੱਕੜ ਸੀ ਤੇ ਚਿੱਕੜ ਤੋਂ ਚੇਤਾ ਆਇਆ Kuala Lumpur ਦਾ। ਹਾਂਜੀ, ਚਿੱਕੜ ਤੋਂ ਚੇਤਾ ਆਇਆ। ਹੁਣ ਤੁਸੀਂ ਸੋਚੋਗੇ ਵੀ ਚਿੱਕੜ ਤੋਂ ਚੇਤਾ ਕਿਉਂ ਆਇਆ? ਕੀ ਤੁਹਾਨੂੰ ਪਤਾ ਵਾ ਵੀ ਮਲੇਸ਼ੀਆ Kuala Lumpur ਦਾ ਜਿਹੜਾ ਅਸਲ ਦੇ ਵਿੱਚ ਮੀਨਿੰਗ ਆ Kuala Lumpur, ਉਹਦਾ ਮਤਲਬ ਹੈਗਾ ਚਿੱਕੜ ਵਾਲਾ ਸੰਗਮ। ਹਾਂਜੀ, ਕੋਲਾ ਦਾ ਮਤਲਬ ਹੁੰਦਾ ਵਾ ਸੰਗਮ ਤੇ ਲੰਪਰ ਦਾ ਮਤਲਬ ਚਿੱਕੜ। ਇੱਥੇ ਕੀ ਆ, ਦੋ ਨਦੀਆਂ ਕਾਲੰਗ ਤੇ ਗੋਬੰਗ ਦੋ ਆ ਕੇ ਮਿਲਦੀਆਂ ਨੇ। ਉਹ ਨਦੀ ਵੇਖਣ ਵੀ ਜਾਵਾਂਗੇ ਤੇ ਉਹਨਾਂ ਦੋ ਨਦੀਆਂ ਦੇ ਸੰਗਮ ਦੇ ਨਾਲ ਇੱਥੇ ਇੱਕ ਸੰਗਮ ਬਣਦਾ ਵਾ। ਤੇ ਇੱਥੇ ਪਹਿਲਾਂ ਟੀਨ ਦੀਆਂ ਖਾਨਾਂ ਹੁੰਦੀਆਂ ਸਨ ਤੇ ਜਿੰਨਾ ਕਰਕੇ ਇੱਥੇ ਬਹੁਤ ਜ਼ਿਆਦਾ ਚਿੱਕੜ ਹੋ ਜਾਂਦਾ ਸੀ, ਇਸ ਕਰਕੇ ਇਹਨੂੰ ਕਿਹਾ ਜਾਂਦਾ ਸੀ ਚਿੱਕੜ ਵਾਲਾ ਸੰਗਮ ਤੇ ਉੱਥੋਂ ਇਹਦਾ ਨਾਮ ਪੈ ਗਿਆ Kuala Lumpur. ਇਹ ਸਾਰਾ ਸ਼ਹਿਰ ਟਿਨ ਦੀਆਂ ਖਾਨਾਂ, ਖਾਨਕਾਰ ਉਹਨਾਂ ਨੇ ਵਸਾਇਆ। ਇੱਥੇ ਆ ਕੇ ਉਹ ਖਣਨ ਕਰਦੇ ਰਹੇ। ਖਣਨ ਤੋਂ ਭਾਵ ਹੁੰਦਾ ਮਾਈਨਿੰਗ। ਮਾਈਨਿੰਗ ਕਰਦੇ ਰਹੇ ਤੇ ਉਸ ਮਾਈਨਿੰਗ ਦੇ ਆਲੇ ਦੁਆਲੇ ਸ਼ਹਿਰ ਵਸਾ ਲਿਆ। ਬਾਅਦ ਦੇ ਵਿੱਚ ਜਿਹੜਾ ਸਲੰਗੁਰਨ ਦਾ ਚੀਫ ਸੀ, ਉਹਨੇ ਕੀ ਕੀਤਾ, ਖੁੱਲ੍ਹਾ ਸੱਦਾ ਦੇ ਦਿੱਤਾ ਵੀ ਕੋਈ ਵੀ ਇੱਥੇ ਆ ਕੇ ਮਾਈਨਿੰਗ ਕਰ ਸਕਦਾ, ਤਾਂ ਕਰਕੇ ਵੀ ਇਸ ਜਿਹੜਾ ਹੈਗਾ ਵਾ ਇਲਾਕੇ ਨੂੰ ਹੋਰ ਉੱਨਤੀ ਮਿਲ ਸਕੇ। ਉਹਦੇ ਖੁੱਲ੍ਹੇ ਸੱਦੇ ਕਰਨ ਦੇ ਕਾਰਨ ਬਹੁਤ ਸਾਰੇ ਲੋਕਾਂ ਨੇ ਇੱਥੇ ਆ ਕੇ ਮਾਈਨਿੰਗ ਕੀਤੀ। ਮਾਈਨਿੰਗ ਕਰਨ ਦੇ ਨਾਲ ਨਾਲ ਜਿਹੜੇ ਮਾਈਨਰ ਤੇ ਜਿਹੜੇ ਚਾਈਨੀਜ਼ ਅੰਡਰਗਰਾਊਂਡ ਜਿਹੜੇ ਗਰੁੱਪ ਆ, ਜਾਂ ਕਿ ਜਿਨ੍ਹਾਂ ਨੂੰ ਅਸੀਂ ਸੁਸਾਇਟੀਜ਼, ਅੰਡਰਕਵਰ ਸੁਸਾਇਟੀਜ਼ ਜਾਂ ਗੁਪਤ ਸਮਾਜ ਕਹਿੰਦੇ ਆ, ਉਹਨਾਂ ਦੇ ਆਪਸ ਦੇ ਵਿੱਚ ਝਗੜੇ ਸ਼ੁਰੂ ਹੋ ਗਏ। ਕਮਿਊਨਲ ਰਾਈਟ ਕਹਿ ਲਓ, ਝਗੜੇ ਕਹਿ ਲਓ, ਦੰਗੇ ਕਹਿ ਲਓ, ਫਸਾਦ ਕਹਿ ਲਓ, ਜਿਨ੍ਹਾਂ ਨੇ ਇਸ ਸ਼ਹਿਰ ਨੂੰ ਬਹੁਤ ਸਾਰਾ ਨੁਕਸਾਨ ਪਹੁੰਚਾਇਆ। ਉਸ ਤੋਂ ਬਾਅਦ ਦੋ ਰਾਜਿਆਂ ਦੀ, ਇੱਕ ਦਾ ਨਾਮ ਅਬਦੁੱਲਾ ਸੀ ਤੇ ਦੂਸਰੇ ਦਾ ਨਾਂ ਮੈਂ ਬਾਅਦ 'ਚ ਮੈਂਸ਼ਨ ਕਰ ਦੂੰਗਾ। ਉਹਨਾਂ ਦੋ ਰਾਜਿਆਂ ਦੇ ਲੜਾਈ ਨੇ ਵੀ ਇਸ ਸ਼ਹਿਰ ਨੂੰ ਬਹੁਤ ਜ਼ਿਆਦਾ ਨੁਕਸਾਨ ਪਹੁੰਚਾਇਆ। ਉਸ ਤੋਂ ਬਾਅਦ ਇੱਥੇ ਆ ਕੇ ਜਿਹੜੇ ਬ੍ਰਿਟਿਸ਼ ਆ, ਉਹਨਾਂ ਰੂਲ ਕੀਤਾ। ਬ੍ਰਿਟਿਸ਼ ਤੋਂ ਪਹਿਲਾਂ ਡੱਚ ਵੀ ਆਏ। ਸਾਰੀ ਜਿਹੜੀ ਲੜਾਈ ਸੀ ਮਲਾਕਾ ਸਟੇਟ ਦੀ ਸੀ।
ਵਾਹ, ਕਿਆ ਖੂਬਸੂਰਤ ਨਜ਼ਾਰਾ, ਟਾਵਰ ਦੇ ਨਾਲ ਟਾਵਰ। ਹਾਂਜੀ, ਮਲਾਕਾ ਸਟੇਟ ਦੀ ਸੀ, ਪਰ ਬ੍ਰਿਟਿਸ਼ ਨੇ ਇੱਥੇ ਆ ਕੇ ਬਹੁਤ ਕੰਮ ਕੀਤਾ ਤੇ ਇਹਨੂੰ ਦੇਸ਼ ਨੂੰ, ਇਸ ਇਲਾਕੇ ਨੂੰ ਬਹੁਤ ਸਾਰਾ ਉੱਨਤ ਕੀਤਾ। ਤੇ ਅੱਜ ਤੁਸੀਂ ਵੇਖ ਰਹੇ ਜੀ ਵੀ ਇਹ ਦੁਨੀਆ ਦਾ ਸਭ ਤੋਂ ਮਸ਼ਹੂਰ ਸ਼ਹਿਰ ਆ ਤੇ ਦੁਨੀਆ ਦਾ ਸਭ ਤੋਂ ਵੱਡਾ ਟਵਿਨ ਟਾਵਰ, ਜਿਹਨੂੰ ਪੈਟਰੋਨਸ ਟਾਵਰ ਵੀ ਕਿਹਾ ਜਾਂਦਾ ਵਾ, ਉਹ ਇੱਥੇ ਆ। ਜੇ ਮੇਰੇ ਫਰੇਮ ਦੇ ਵਿੱਚ ਤੁਸੀਂ ਆਹ ਵੇਖ ਰਹੇ ਜੇ ਨਾ, ਮੈਂ ਜੇ ਗਲਤ ਨਹੀਂ ਆ ਤਾਂ ਇਹ ਮਦਰੱਕਾ ਟਾਵਰ, ਇਹ ਜੇ ਖੁੱਲ੍ਹਾ ਨਹੀਂ ਆ। ਦੁਨੀਆ ਦੀ ਸਭ ਤੋਂ ਦੂਸਰੀ ਟਾਲੈਸਟ ਬਿਲਡਿੰਗਾਂ ਦੇ ਵਿੱਚੋਂ ਇੱਕ ਬਿਲਡਿੰਗ ਆ। ਹੁਣ ਜਿੱਥੇ ਮੈਂ ਜਾ ਰਿਹਾ ਵਾਂ ਉਹ ਹੈਗੀ ਆ KL Eco Park, ਕਿਉਂਕਿ ਭਈ ਆਪਾਂ ਹੈਗੇ ਆ ਨੇਚਰ ਦੇ ਵਜਈ। ਚਲੋ ਹਿਊਮਨ ਮੇਡ, ਮੈਨ ਮੇਡ ਗੱਲਾਂ ਤੇ ਬਹੁਤ ਨੇ, ਤੇ ਸਾਰਿਆਂ ਨੂੰ ਘਰੇ ਛੱਡ ਕੇ ਤੇ ਮੈਂ ਇਸ ਸਮੇਂ ਆ ਗਿਆ ਬਾਹਰ ਪਾਰਕ ਦੇ ਵਿੱਚ ਥੋੜ੍ਹੀ ਜਿਹੀ ਹਾਈਕ ਕਰਨ ਵਾਸਤੇ। ਪਾਰਕ ਕਾਫੀ ਵੱਡੀ ਆ, ਇਹਨੂੰ KL Eco Park ਦੇ ਨਾਂ ਨਾਲ ਜਾਣਿਆ ਜਾਂਦਾ। ਇਸ ਵੀਡੀਓ ਦੇ ਵਿੱਚ ਸਾਰੀ ਇਹ ਪਾਰਕ ਆਪਾਂ ਕਵਰ ਕਰਾਂਗੇ। ਉਸ ਤੋਂ ਪਹਿਲਾਂ ਤੁਹਾਨੂੰ ਥੋੜ੍ਹੀ ਜਾਣਕਾਰੀ ਦੇਵਾਂ ਭਈ ਕੱਲ੍ਹ ਬਹੁਤ ਜਵਾਕਾਂ ਦੇ ਨਾਲ ਮਜ਼ਾ ਆਇਆ। ਭੁਜੰਗ ਫੌਜਾਂ ਦਾ ਸਕੂਲ ਸੀ ਪੰਜਾਬੀ ਦਾ, ਛੁੱਟੀ ਨਹੀਂ ਸੀ ਕਰਾ ਸਕਦੇ। ਸੋ ਫੈਸਲਾ ਇਹ ਕੀਤਾ ਵੀ ਬਾਕੀਆਂ ਨੂੰ ਛੁੱਟੀ ਆ, ਪਹਿਲਾਂ ਇੱਧਰਲੇ ਪਾਸੇ ਵਿਊ ਵੇਖ ਲਈਏ ਨਾਲ ਬਹੁਤ ਸੋਹਣਾ। ਬਾਕੀਆਂ ਨੂੰ ਛੁੱਟੀ ਆ ਤੇ ਇਕੱਲੇ ਵੱਡੇ ਭੁਜੰਗ ਨੂੰ ਛੁੱਟੀ ਨਹੀਂ ਸੀ। ਸੋ ਫੈਸਲਾ ਕੀਤਾ ਵੀ ਬਾਕੀ ਸਾਰਾ ਪਰਿਵਾਰ ਬੱਸ ਦੀਆਂ ਟਿਕਟਾਂ ਕਰਾਉਣ ਤੇ ਵਾਇਆ ਲੈਂਡ ਬਾਰਡਰ ਇੱਧਰ ਨੂੰ ਚਾਲੇ ਪਾ ਦੇਣ। ਮੈਂ ਬਾਅਦ ਦੇ ਵਿੱਚ ਆਪਣੇ ਕਮਨਵੀਰ ਸਿੰਘ ਨੂੰ ਲੈ ਕੇ ਤੇ ਆ ਜਾਊਂਗਾ ਏਰੋਪਲੇਨ ਦੇ ਉੱਤੇ। ਤੇ ਇਸ ਹਿਸਾਬ ਦੀ ਇੱਕ ਹਿਸਾਬ ਦੀ ਸਾਡੀ ਰੇਸ ਜੀ ਲੱਗ ਗਈ ਪਈ, ਅਸੀਂ ਘੰਟੇ 'ਚ ਪਹੁੰਚ ਜਾਣਾ ਤੇ ਉਹਨਾਂ ਨੂੰ 4 ਘੰਟੇ ਲੱਗ ਜਾਣੇ ਆ। ਪਰ ਹੋਇਆ ਕਿ ਉਹ ਸਾਡੇ ਤੋਂ ਪਹਿਲਾਂ ਪਹੁੰਚ ਗਏ ਹਵਾਈ ਜਹਾਜ਼ ਦੇ ਉੱਤੇ। ਸਫ਼ਰ ਥੋੜ੍ਹਾ ਵਾ, ਪਰ ਜਿਹੜੀ ਏਅਰਪੋਰਟ ਦੀ ਖੱਜਲ ਖੁਆਰੀ ਆ ਉਹ ਬਹੁਤ ਜ਼ਿਆਦਾ ਆ। ਹਾਂਜੀ, ਇਹ ਸੱਚ ਆ। ਏਅਰਪੋਰਟ ਦੇ ਉੱਤੇ ਚੈੱਕ ਇਨ ਕਰਨਾ, ਬਾਹਰ ਨਿਕਲਣਾ, ਹੋਰ ਲੱਲਾ ਖੱਖਾ ਬਹੁਤ ਜ਼ਿਆਦਾ, ਕਿਉਂਕਿ ਥੋੜ੍ਹਾ ਸੈਂਸਿਟਿਵ ਏਰੀਆ ਹੁੰਦਾ। ਬਾਏ ਰੋਡ ਦੇ ਉੱਤੇ ਕੀ ਆ, ਕੱਛੇ ਮਾਰਿਆ ਬੈਗ, ਇਮੀਗ੍ਰੇਸ਼ਨ ਕੀਤੀ ਕਲੀਅਰ, ਅੱਗੋਂ ਟੈਕਸੀ ਲਈ ਭਾਵੇਂ ਬੱਸ ਲਈ ਸਿੱਧਾ ਆ ਕੇ ਚੜ੍ਹ ਕੇ ਤੇ ਬੰਦਾ ਆ ਜਾਂਦਾ ਵਾ। ਸੋ ਰਿਕਮੈਂਡਡ ਆ ਜੇ ਤੁਸੀਂ ਸਿੰਗਾਪੁਰ ਤੋਂ ਖਾਸ ਕਰਕੇ ਮਲੇਸ਼ੀਆ ਦੇ ਵਿੱਚ ਐਂਟਰ ਕਰੋ, ਵਾਇਆ ਲੈਂਡ ਕਰੋ, ਅਨਲੈਸ ਤੁਹਾਡੀ ਕੋਈ ਕਨੈਕਟਿੰਗ ਫਲਾਈਟ ਹੈਗੀ ਆ ਜਾਂ ਤੁਸੀਂ ਪਹਿਲਾਂ ਇੱਥੇ ਆਉਣਾ, ਫਿਰ ਤੁਹਾਨੂੰ ਏਅਰਪੋਰਟ ਓਕੇ ਆ। ਵਾਹ, ਹੁਣ ਜਿਹੜਾ ਇਹ KL Tower, ਮੈਂ ਇਹਦੇ ਬਿਲਕੁਲ ਪੈਰਾਂ ਦੇ ਵਿੱਚ ਖੜ੍ਹਾ ਵਾਂ। ਸੋ ਇੱਥੇ ਕੀ ਹੈ, ਇੱਥੇ ਇੱਕ ਉਤਲੇ ਪਾਸੇ ਰੈਸਟੋਰੈਂਟ ਆ, ਬਹੁਤ ਸਾਰੇ ਲੋਕ ਇੱਥੇ ਜਾਂਦੇ ਨੇ ਰੈਸਟੋਰੈਂਟ ਦੇ ਵਿੱਚ ਖਾਣਾ ਦਾਣਾ ਖਾਣ ਵਾਸਤੇ। ਆਪਾਂ ਸਾਰੇ ਟਾਵਰ 'ਤੇ ਕਵਰ ਨਹੀਂ ਕਰਾਂਗੇ, ਜਾਂ ਵੇਖ ਲਾਂਗੇ ਜਿੱਦਾਂ ਸਬੱਬ ਬਣਿਆ। ਹਾਲ ਦੀ ਘੜੀ ਪਹਿਲਾਂ ਚੱਲਦੇ ਹਾਂ ਅੱਜ ਈਕੋ ਪਾਰਕ ਤੇ ਉਹਦੇ ਦਰਸ਼ਨ ਦਿਦਾਰੇ ਕਰਦੇ ਹਾਂ। ਮੈਂ ਮੈਪ ਖੋਲ੍ਹ ਕੇ ਵੇਖਿਆ ਨਹੀਂ ਵੀ ਸਹੀ ਜਾਣ ਡਿਆ ਕਿ ਨਹੀਂ ਸਹੀ ਜਾਣ ਡਿਆ। ਹੋ ਸਕਦਾ ਸਹੀ ਹੋਵਾਂ, ਹੋ ਸਕਦਾ ਗਲਤ ਹੋਵਾਂ। ਚੱਲਦੇ ਹਾਂ ਤੇ ਫਿਰ ਤੁਹਾਨੂੰ ਵਿਖਾਉਣੇ ਇਸ ਪਾਰਕ ਦੇ ਦਰਸ਼ਨ।
ਮਲੇਸ਼ੀਆ ਦੇ ਰਾਜਧਾਨੀ ਕੋਲਾਲੰਪੁਰ ਦੇ ਸ਼ਹਿਰ ਦੇ ਵਿੱਚ ਬਣੀ ਹੋਈ ਇਹ ਪਾਰਕ, ਇਹ ਪਾਰਕ ਰਸਤਾ ਜਾਂਦਾ ਉਧਰ ਨੂੰ, ਠੀਕ ਆ ਜੀ। ਤੇ ਫਿਲਹਾਲ ਦੀ ਘੜੀ ਗੱਲ ਕਰਦੇ ਆ 421 ਮੀਟਰ ਲੰਬੇ ਇਸ ਟਾਵਰ ਦੀ। ਖੂਬਸੂਰਤ, ਬੇਹੱਦ ਖੂਬਸੂਰਤ। ਉਧਰ ਸੂਰਜ ਦੇਵਤਾ ਵੀ ਝਾਤੀਆਂ ਮਾਰ ਰਿਹਾ। ਅੰਦਰਲੇ ਪਾਸੇ ਘਾਹ ਦੀ ਕਟਾਈ ਦਾ ਕੰਮ ਚੱਲੀ ਜਾਂਦਾ। ਇਹ ਆ ਗਏ ਆ ਜੀ ਆਪਾਂ ਤਮਨ ਇਕੋ ਰਿੰਬਾ KL, ਯਾਨੀ ਕਿ Eco Park Kuala Lumpur, Kulai Eco Park. ਪਰ ਗੱਲ ਕੀ ਆ ਵੀ ਇੱਥੇ ਜਿੰਦਰਾ ਵੱਜਾ, ਹੁਣ ਜਿੰਦਰਾ ਕਿਉਂ ਵੱਜਾ ਇਹ ਨਹੀਂ ਪਤਾ। Okay, please be informed that all activity at the Kuala Lumpur Forest Eco Park will be temporarily closed to public visitor from, okay. ਚਲੋ ਜੀ, ਇੱਕ ਤੇ ਜਿਹੜਾ ਹੈਗਾ ਵਾ ਇਹ ਗਿਆ, ਤੇ ਹੁਣ ਉਹ ਰਹਿ ਗਿਆ, ਉਹਦੇ ਬਾਰੇ ਜਾਣਕਾਰੀ ਇਕੱਠੀ ਕਰਦੇ ਹਾਂ। ਇਹਦਾ ਥੋੜ੍ਹਾ ਜਿਹਾ ਵਾਈਡ ਫਰੇਮ ਕਰਕੇ ਵੇਹਣੇ ਆ ਵੀ ਕਿੱਦਾਂ ਦਾ ਲੱਗਦਾ, ਹਨਾ। ਫਿਸ਼ ਆਈ ਤੇ ਬਣ ਜਾਂਦੀ ਆ, ਪਰ ਗੱਲ ਕੀ ਆ ਵੀ ਏਰੀਆ ਸਾਰਾ ਕਵਰ ਹੋ ਜਾਂਦਾ ਇਹਦੇ ਨਾਲ। ਵਾਹ! ਤੇ ਜੇ ਇੱਥੋਂ ਖਲੋ ਕੇ ਤੇ ਮੈਂ ਆਪਣੇ ਆਪ ਨੂੰ ਵਿੱਚ ਲਵਾਂ ਤੇ how is look? ਠੀਕ ਆ, ਸੋਹਣੀ ਗੱਲ ਬਣਦੀ ਹੈ। ਇਹੋ ਤਜਰਬੇ ਕਰਦੇ ਨਾਲ ਜਿਹਦਾ ਕੈਮਰੇ ਦੇ ਨਾਲ, ਤਾਂ ਕਰਕੇ ਪਤਾ ਲੱਗਦਾ ਰਵੇ। ਸੋ ਸਵੇਰੇ Early morning ਜਿਹੜੀ ਇਕੋ ਪਾਰਕ ਆ, ਇਹਦੇ ਨਿਕਲੀ ਬੰਦ, ਤੇ ਉਹਦੇ ਬਾਰੇ ਗੱਲ ਕਰਦੇ ਆ ਵੀ ਕਿੰਨੇ ਵਜੇ ਖੁੱਲ੍ਹਦਾ ਤੇ ਕੀ ਹਿਸਾਬ ਕਿਤਾਬ। ਹੈਲੋ, ਉਹ ਸਿਕਿਉਰਿਟੀ ਬਿਠੀ ਜਾ ਕੇ ਉਹਨਾਂ ਨਾਲ ਗੱਲ ਕਰਦੇ ਆ। ਥੱਲੇ ਉਹਦੇ ਝਾਕਾ ਵਾਕਾ ਇਹਦਾ ਇਦਾਂ ਦਾ ਵਾ। ਅਸਲ ਦੇ ਵਿੱਚ ਇਹ ਖੁੱਲ੍ਹਦਾ ਵਾ, ਰੱਬ ਤੁਹਾਡਾ ਭਲਾ ਕਰੇ, 9 ਵਜੇ, ਤੇ ਅਜੇ ਸਮਾਂ ਹੋਇਆ 8 ਵਜੇ, ਪੂਰਾ ਘੰਟਾ ਪਿਆ ਵਾ। ਤੇ ਇਹਦੇ ਵਿੱਚ ਜੇ ਤੁਸੀਂ ਵੇਖੋ ਵੀ ਇਹ ਵਿੰਗਾ ਇਹਦੀਆਂ ਨੂੰ ਸਿੱਧਾ ਕਰ ਲਈ ਯਾਰ, ਇੱਕ ਮਿੰਟ। ਇੱਥੋਂ ਖਲੋ ਕੇ ਇਹ ਟਾਵਰ ਦਾ ਬੇਸ ਆ, ਤੇ ਬੇਸ ਦੇ ਨਾਲ ਉਹ ਇੱਕ ਨੁੱਕਰ ਜਿਹੀ ਟਵਿਨ ਟਾਵਰ ਦੀ ਦਿਸਣ ਡਈ ਹੈ, ਤੇ ਨਾਲ ਇੱਧਰਲੇ ਪਾਸੇ ਜਿਹੜਾ ਵਾ ਮਦਰੱਕਾ ਟਾਵਰ ਵੀ ਦਿਸ ਰਿਹਾ ਵਾ। ਇਹਦਾ ਵਾ ਬੀ ਰੋਲ ਬਣਾਉਣੇ ਆ, ਬੀ ਰੋਲ ਨਾਲ ਇਹਦੇ ਅਟੈਚ ਕਰ ਦਾਂਗੇ, ਠੀਕ।
ਗੇੜਾ ਸ਼ੇੜਾ ਦੇ ਕੇ ਜਿਹੜਾ ਬੇਸ ਆ ਤੇ ਹੁਣ ਵਾਪਸ ਚਾਲੇ ਪਾਉਣੇ ਆ ਤੇ ਜਿਹੜੀਆਂ ਸਾਰੀਆਂ ਫੌਜਾਂ ਉਹ ਸੁੱਤੀਆਂ ਹੋਣੀਆਂ ਵਾ। ਕਾਰਨ ਕੀ ਆ ਵੀ ਰਾਤੀ 12-1 ਵੱਜ ਗਿਆ ਫਿਰਦੇ ਤੁਰਦਿਆਂ ਨੂੰ, ਤੇ ਵੀਡੀਓਗ੍ਰਾਫੀ ਕੋਈ ਖਾਸ ਨਹੀਂ ਕੀਤੀ, ਨਾਲ ਥੋੜ੍ਹੇ ਬਹੁਤੇ ਸ਼ਾਟ ਲਏ ਨੇ ਤੇ ਬਸ ਥੋੜ੍ਹਾ ਜਿਹਾ ਜਵਾਕਾਂ ਦੇ ਨਾਲ ਸਮਾਂ ਬਾਹਰ ਬਿਤਾਉਣ ਵਾਸਤੇ ਆਏ ਆ। ਸੋ ਪਹਿਲਾਂ ਵੀ ਕਹਿਣਾ ਨਾ ਵੀ ਵੀਡੀਓਗ੍ਰਾਫੀ ਨੂੰ ਪ੍ਰਾਇਓਰਟੀ ਮੇਰੀ ਸੈਕਿੰਡ ਹੁੰਦੀ ਹਮੇਸ਼ਾ, ਤੇ ਮੇਰਾ ਕੋਸ਼ਿਸ਼ ਇਹ ਹੁੰਦੀ ਆ ਵੀ ਮੇਰਾ ਧਿਆਨ ਸਾਰੀਆਂ ਆਪਣੀਆਂ ਫੌਜਾਂ ਦੇ ਉੱਤੇ ਰਹੇ। ਉਹਨਾਂ ਨੂੰ ਓਬਜ਼ਰਵ ਕਰਨਾ ਸਿਖਾਉਣਾ ਦੁਨੀਆਦਾਰੀ ਨੂੰ ਵੀ ਇਸ ਦੁਨੀਆ ਦੇ ਵਿੱਚ ਕਿੱਦਾਂ ਵਿਚਰੀਦਾ, ਲੋਕ ਕਿਸ ਤਰ੍ਹਾਂ ਦੇ ਨੇ, ਉਹਨਾਂ ਨਾਲ ਗੱਲਬਾਤ ਕਿਸ ਤਰ੍ਹਾਂ ਕਰਨੀ ਆ। ਸੋ ਅਸਲ ਦੇ ਵਿੱਚ ਹਰੇਕ ਮਾਂ ਪਿਓ ਦਾ ਫਰਜ਼ ਹੁੰਦਾ ਤੇ ਮੈਂ ਤਾਂ ਸਿਰਫ ਆਪਦਾ ਫਰਜ਼ ਨਿਭਾ ਰਿਹਾ। ਫਰਜ਼ ਵੀ ਨਹੀਂ ਕਹਿ ਸਕਦਾ, ਸੇਵਾ ਵਾ, ਕਿਉਂਕਿ ਬੱਚਿਆਂ ਨੂੰ ਪਾਲਣਾ ਨਾ ਇਹ ਕੋਈ ਮਜਬੂਰੀ ਨਹੀਂ ਆ, ਇਹ ਸੇਵਾ ਵਾ। ਤੁਹਾਡੀ ਸੇਵਾ ਤੁਹਾਡੇ ਪੇਰੈਂਟਸ ਕਰਦੇ ਰਹਿਣ ਤੇ ਹੁਣ ਸਾਡੀ ਸੇਵਾ ਲੱਗੀ ਆ, ਗੁਰੂ ਸਾਹਿਬ ਨੇ ਸੇਵਾ ਬਖਸ਼ੀ ਆ ਵੀ ਤੁਸੀਂ ਇਹਨਾਂ ਦਾ ਪਾਲਣ ਪੋਸ਼ਣ ਕਰਨਾ ਤੇ ਆਪਾਂ ਕਰ ਰਹੇ ਹਾਂ। ਸੋ ਪਾਲਣ ਪੋਸ਼ਣ ਕਰਦਿਆਂ ਕਿਤੇ ਸਾਡੇ ਕੋਲ ਕੁਤਾਹੀ ਹੋ ਜੇ ਤੇ ਫਿਰ ਜੇ ਵਾਹਿਗੁਰੂ ਜੀ ਦੀ ਦਾਤ ਆਪਾਂ ਜਵਾਕਾਂ ਨੂੰ ਕਹਿੰਦੇ ਆ ਤੇ ਫਿਰ ਕਿਤੇ ਨਾ ਕਿਤੇ ਵਾਹਿਗੁਰੂ ਜੀ ਦੇ ਦੇਣਦਾਰ ਤੇ ਆਪਾਂ ਹੋਵਾਂਗੇ ਨਾ। ਸੋ ਗੁਰਸਿੱਖੀ ਜੀਵਨ ਦੇ ਵਿੱਚ ਰਹਿਣ, ਇਹੋ ਜਿਹੀ ਫਾਊਂਡੇਸ਼ਨ ਬਣੇ, ਗੁਰੂ ਸਾਹਿਬ ਕਿਰਪਾ ਕਰਨ, ਉਹਨਾਂ ਦੇ ਦੱਸੇ ਹੋਏ ਮਾਰਗ ਦੇ ਉੱਤੇ ਚੱਲਦੇ ਰਹਿਣ। ਤੇ ਇਹਦੇ ਵਾਸਤੇ ਸਟ੍ਰਿਕਟ ਹੋਣਾ ਜ਼ਰੂਰੀ ਹੈ, ਪਰ ਇੰਨਾ ਜ਼ਿਆਦਾ ਨਹੀਂ। ਉਹਦਾ ਸਭ ਤੋਂ ਵੱਡੀ ਗੱਲ ਆ ਵੀ ਪਿਆਰ ਦੇ ਨਾਲ ਅਬਜ਼ਰਵ ਕਰਨਾ ਸਿਖਾਉਣਾ, ਵੱਧ ਤੋਂ ਵੱਧ ਉਹਨਾਂ ਨਾਲ ਸਮਾਂ ਬਿਤਾਉਣਾ, ਇਹ ਜਿਹੜੀ ਜਗ੍ਹਾ ਚੀਜ਼ ਆ ਬਹੁਤ ਜ਼ਿਆਦਾ ਮਾਇਨੇ ਰੱਖਦੀ ਆ, ਇੰਪੋਰਟੈਂਟ ਰੱਖਦੀ ਆ। ਸੋ ਈਕੋ ਪਾਰਕ ਜਿਹੜਾ ਆਪਣਾ ਮੇਨ ਮੋਟਿਵ ਸੀ ਹਾਈਕ ਕਰਾਂਗੇ, ਸੋ ਉੱਥੇ ਤੇ ਗੱਲ ਬਣੀ ਨਹੀਂ। ਸੋ ਇਸ ਕਰਕੇ ਹੁਣ ਚੱਲਦੇ ਵਾਪਸ ਤੇ ਜਾ ਕੇ ਵੇਖਦੇ ਹਾਂ ਸਵਿਮਿੰਗ ਪੂਲ ਦੇ ਵਿੱਚ ਤਾਰੀਆਂ ਤੂਰੀਆਂ ਲਾਉਣੇ ਆ। ਹਾਂ, ਜਿੱਦਾਂ ਮੈਂ ਪਹਿਲਾਂ ਹੀ ਜ਼ਿਕਰ ਕੀਤਾ ਵਾ ਵੀ ਆਪਾਂ ਨੂੰ ਜ਼ਿਆਦਾ ਕੁਦਰਤ ਪਸੰਦ ਆ। ਸੋ ਹੁਣੇ ਮੈਂ ਸਰਚ ਕਰ ਰਿਹਾ ਸਾਂ ਤੁਰਿਆ ਆਉਂਦਾ ਆਉਂਦਾ ਵੀ ਇਸ ਤੋਂ ਬਾਅਦ ਕਿਤੇ ਹੋਰ ਜਾ ਕੇ ਕਿਤੇ ਹਾਈਕ ਕੀਤੀ ਜਾ ਸਕਦੀ ਹੈ। ਤੇ ਸਭ ਤੋਂ ਪਹਿਲਾਂ ਜਿਹੜੀ ਨਜ਼ਰ ਪਈ ਉਹ ਹਾਈਕ ਕੀ ਆ ਵੀ ਆਪਾਂ ਬਾਤੂ ਕੇਵ ਚੱਲਦੇ ਹਾਂ। ਤੇ ਇਸ ਤੋਂ ਬਾਅਦ ਸਾਰਿਆਂ ਨਾਲ ਤਿਆਰ ਕਰਕੇ ਤੇ ਬਾਤੂ ਕੇਵ ਜਾਣ ਦੇ ਦੋ ਤਰੀਕੇ ਨੇ, ਜਾਂ ਤੇ ਵਾਇਆ ਬੱਸ ਤੇ ਜਾਂ ਫਿਰ ਗ੍ਰੈਬ। ਸੋ Morning.
Yeah, good morning.
ਸੋ ਵੇਖਦੇ ਆ ਵੀ ਕਿਹੜਾ ਜਿਹੜਾ ਇਲਾਕਾ ਸਭ ਤੋਂ ਵਧੀਆ ਜਿਹੜਾ ਤਰੀਕਾ ਵਾ ਵੀ ਵਾਇਆ ਗ੍ਰੈਬ ਤੇ ਜਾਂ ਫਿਰ ਵਾਇਆ ਪਬਲਿਕ ਟਰਾਂਸਪੋਰਟ। ਤੇ MRT ਦਾ ਸਟੇਸ਼ਨ ਵੀ ਉੱਥੇ ਪੈਂਦਾ ਵਾ, ਉੱਥੋਂ ਜਾਂਦੇ ਆ ਤੇ ਆਪ ਜੀ ਨਾਲ ਗੱਲਾਂ ਬਾਤਾਂ ਕਰਦੇ ਆ। ਸੋ ਥੱਲੇ ਆ ਕੇ ਇਦਾਂ ਦੀ ਕੁਝ ਜਾਣਕਾਰੀ ਤੇ ਲਿਖੀ ਹੋਈ ਆ ਤੇ ਇਹਦੇ ਡੈਕ ਵੱਖੋ ਵੱਖਰੇ ਆ। ਤੇ ਹੁਣ ਆਪਾਂ ਇੱਥੇ ਹੋ ਕੇ ਆਏ ਆ। ਤੇ ਟਾਵਰ ਸਾਰਾ ਕੁਝ ਇਹਦੇ ਆਲੇ ਦੁਆਲੇ ਹੀ ਆ। ਤੇ ਬੱਸ ਫ੍ਰੀ। ਅੱਛਾ ਜੀ, ਠੀਕ ਆ। ਜਿਹੜਾ ਸਭ ਤੋਂ ਉੱਪਰਲਾ ਪਾਰਟ ਆ ਉਹ ਹੈਗਾ 300 ਮੀਟਰ ਦਾ, ਇਹ ਵੀ ਜਾਣਕਾਰੀ ਜੇ। ਰਿਫਿਊਜੀ ਏਰੀਆ, ਆਬਜ਼ਰਵੇਸ਼ਨ ਡੈਕ ਤੇ ਸਕਾਈ ਡੈਕ। ਤੇ 300 ਮੀਟਰ ਸਕਾਈ ਡੈਕ ਤੋਂ ਆਪਾਂ ਸਾਰੇ ਮਲੇਸ਼ੀਆ ਦਾ ਵਿਊ ਵੇਖ ਸਕਦੇ ਹਾਂ। ਤੇ ਟੋਟਲ ਇਹਦੀ ਲੰਬਾਈ ਹੈਗੀ 421 ਮੀਟਰ KL Tower ਦੀ। ਬਹੁਤ ਵਧੀਆ, 421 ਕਿਲੋਮੀਟਰ ਮੀਟਰ, ਯਾਨੀ ਕਿ ਆਲਮੋਸਟ ਅੱਧਾ ਮੀਲ ਬਣ ਜਾਂਦਾ ਵਾ। ਤੇ ਬਾਅਦ ਚ ਵੇਖਾਂਗੇ ਜਿਹੜਾ ਟਵਿਨ ਟਾਵਰ ਆ, ਜਦੋਂ ਉੱਧਰਲੇ ਪਾਸੇ ਗਏ। ਵੈਸੇ ਰਾਤ ਇੱਕ ਝਾਕਾ ਬਾਕਾ ਲੈ ਆਏ ਉਹਦਾ, ਸੋਹਣਾ ਰਾਤ ਨੂੰ ਤੇ ਐ ਮੈਂ ਨਾ ਵੀ ਲੱਗਦਾ ਵਾ ਵੀ ਕਿਸੇ ਜੁਦਾਈ ਦੁਨੀਆ 'ਚ ਆ ਗਏ ਹੁੰਦੇ ਆ, ਇੰਨਾ ਸਿਸਟਮ ਸੀ। ਦੂਸਰੀ ਗੱਲ ਆ ਵੀ ਹਰੀ ਰਾਇਆ ਵਾ, ਹਰੀ ਰਾਇਆ ਵੀ ਆਪਣੀ ਈਦ ਕਹਿ ਲਓ, ਈਦ ਆ, ਤੇ ਉਹਦੇ ਕਰਕੇ ਜਿਹੜਾ ਹੈਗਾ ਵਾ ਬਹੁਤ ਇਹਨਾਂ ਨੇ ਸਜਾਵਟ ਕੀਤੀ ਹੋਈ। ਜੇ ਇਹਦੇ ਬਾਰੇ ਵੇਖੀਏ ਵੀ ਆਹ ਨਾਲ ਨਾਲ ਜਿਹੜੇ ਲੱਗੇ ਹੋਏ ਆ, ਇਹ ਇਹਨਾਂ ਦੇ ਵਿੱਚ ਰਾਈਸ ਪਾ ਕੇ ਨਾ, ਯਾਨੀ ਕਿ ਹੁਣ ਤੇ ਇਸ ਡੈਕੋਰੇਸ਼ਨ ਬਣਾਈ ਆ, ਇਹ ਇਹਨਾਂ ਟ੍ਰੈਡੀਸ਼ਨ ਆ, ਇਹਨਾਂ ਦਾ ਟ੍ਰੈਡੀਸ਼ਨ ਆ ਵੀ ਇਹਨਾਂ ਦੇ ਵਿੱਚ ਰਾਈਸ ਪਾ ਕੇ ਤੇ ਉਹ ਸਟੀਮ ਦੇ ਕੇ ਤੇ ਉਹਨਾਂ ਨੂੰ ਖਾਂਦੇ ਆ। ਤੇ ਨਾਲ ਥੋੜ੍ਹਾ ਬੜਾ ਇਹੋ ਜਿਹਾ ਕੁਛ ਜੇ ਆਪਾਂ ਨੂੰ ਕੋਈ ਵੈਜੀਟੇਰੀਅਨ ਮਿਲ ਗਿਆ ਤੇ ਉਹ ਆਪਾਂ ਖਾਵਾਂਗੇ, ਤੇ ਨਾਲ ਫਿਰ ਉਸ ਇਲਾਕੇ ਦੇ ਦਰਸ਼ਨ ਦਿਦਾਰੇ ਕਰਾਂਗੇ। ਤੇ ਵੈਜੀਟੇਰੀਅਨ ਜਿਹੜੀ ਆਪਸ਼ਨ ਆ ਉਹ ਸਾਨੂੰ ਉੱਥੇ ਮਿਲ ਜਾਣੀ ਆ ਬਾਤੂ ਕੇਵ। ਹੁਣ ਗੱਲ ਇਹ ਆ ਵੀ ਛੁੱਟੀਆਂ ਚੱਲ ਰਹੀਆਂ ਤੇ ਅੱਜ ਦਿਨ ਹੈਗਾ ਐਤਵਾਰ, ਕੱਲ੍ਹ ਨੂੰ ਛੁੱਟੀ ਆ। ਸੋ ਇਹ ਨਾ ਹੋਵੇ ਵੀ ਸਾਰੀਆਂ ਅਟਰੈਕਸ਼ਨ ਹੀ ਬੰਦ ਹੋਣ, ਤੇ ਜੇ ਸਾਰੀਆਂ ਅਟਰੈਕਸ਼ਨ ਬੰਦ ਹੋਈਆਂ ਤਾਂ ਕੀ ਕਰ ਸਕਦੇ ਆ? ਤੇ ਆਸੇ-ਪਾਸੇ ਗੇੜੇ ਸ਼ੇੜੇ ਦੇ ਲਾਂਗੇ। ਸ਼ਹਿਰ ਹੀ ਬਾਹਰੋਂ ਬਾਹਰੋਂ ਵੇਖਣ ਵਾਸਤੇ ਬਹੁਤ ਜ਼ਿਆਦਾ ਸੋਹਣਾ ਤੇ ਖੂਬਸੂਰਤ ਆ ਤੇ ਚੜ੍ਹਦੀ ਕਲਾ। ਇਸ ਤਰ੍ਹਾਂ ਦਾ ਪਹਿਲਾਂ ਵੀ ਮੇਰੇ ਨਾਲ ਇੱਕ ਵਾਰੀ ਹੋਇਆ ਵਾ, ਜਦੋਂ ਮੈਂ ਬਾਲੀ ਦੇ ਟੂਰ 'ਤੇ ਗਿਆ ਹਾਂ ਤੇ ਉੱਥੇ ਉਹਨਾਂ ਦੀ ਨਿਆਪੀ ਸੀ ਵੀ ਉੱਥੇ 2-3 ਦਿਨਾਂ ਵਾਸਤੇ ਕਿਸੇ ਨੇ ਕਿਸੇ ਨਾਲ ਕੋਈ ਬੋਲਣਾ ਨਹੀਂ, ਚੜ੍ਹਦੀ ਕਲਾ। ਤੇ ਚਲੋ ਇਹਦੇ ਬਾਰੇ ਤੇ ਮੈਨੂੰ ਥੋੜ੍ਹਾ ਜਿਹਾ ਅਵੇਅਰਨੈਸ ਹੈਗੀ, ਮੈਂ ਥੋੜ੍ਹੀ ਬਹੁਤੀ ਇਹਦੇ ਬਾਰੇ ਸਟੱਡੀ ਕੀਤੀ ਵੀ ਹਾਂ ਵੀ ਹਰੀ ਰਾਇਆ ਦੇ ਜਿਹੜੇ ਬਿਜ਼ਨਸ ਆ ਕਿੱਦਾਂ ਖੁੱਲ੍ਹੇ ਹੁੰਦੇ ਆ। ਸੋ ਠੀਕ ਆ, ਜਿਹੜਾ ਅਟਰੈਕਸ਼ਨ ਉਹਨਾਂ 'ਤੇ ਕੋਈ ਜ਼ਿਆਦਾ ਜਿਹੜਾ ਪ੍ਰਭਾਵ ਜਾਂ ਅਸਰ ਨਹੀਂ ਪੈਂਦਾ। ਸੋ ਗੱਲਾਂ ਬਹੁਤ ਸਾਰੀਆਂ, ਕਿਉਂਕਿ ਵੀਡੀਓ ਫਿਰ ਬੋਰਿੰਗ ਹੋ ਜਾਂਦੀ ਆ ਵੀ ਬੰਦਾ ਗੱਲਾਂ ਕਰੀਏ ਗੱਲਾਂ ਕਰੀਏ, ਨਾਲ ਨਾਲ ਗੱਲਾਂ ਤੁਹਾਨੂੰ ਵਿਊ ਵੀ ਵਿਖਾਈ ਜਾਂਦਾ। ਆਂਦੇ ਆ ਨਾ ਵੀ ਝੋਨੇ ਵਾਲਾ ਪਿੰਡ ਪਰਾਲੀਓਂ ਦਿਸ ਪੈਂਦਾ, ਰਾਈਟ? ਸੋ ਯਾਨੀ ਕਿ ਬਹੁਤ ਤਰੱਕੀ ਦੇ ਵਿੱਚ ਸ਼ਹਿਰ ਆ, ਡੈਫੀਨੇਟਲੀ ਹੋਏਗਾ। ਸੋ ਗੱਲ ਬਸ ਬੀਬੀ ਆ ਗਈ ਤੇ ਮੈਂ ਕਿਹਾ ਬੀਬੀ ਨੂੰ ਵੀਡੀਓ 'ਚ ਕੀ ਲੈਣਾ, ਤੇ ਇਸ ਕਰਕੇ ਆਪਾਂ ਕੈਮਰਾ ਦੂਜੇ ਪਾਸੇ ਘੁਮਾ ਲਿਆ। ਤੇ ਜਿੱਥੇ KL Tower ਜਿੱਥੇ ਬਣਿਆ ਨਾ, ਇਹ ਥੋੜ੍ਹੀ ਜਿਹੀ ਉੱਚੀ ਤੇ ਪਹਾੜੀ ਆ, ਠੀਕ ਆ। ਤੇ ਇਹਦੇ ਬਾਰੇ ਬਾਅਦ ਦੇ ਵਿੱਚ ਬੈਠ ਕੇ ਵਿਸਥਾਰ ਦੇ ਨਾਲ ਗੱਲਬਾਤ ਕਰਦੇ ਆ, ਤੇ ਨਾਲ ਥੋੜ੍ਹੇ ਬਹੁਤੇ ਜਿਹੜੇ ਸ਼ਾਟ ਲਏ ਆ ਤੇ ਉਹ ਨਾਲ ਅਟੈਚ ਕਰਾਂਗੇ ਬਾਬਾ ਜੀ।
ਉਹ ਸਾਹਮਣੇ ਮੋਨੋਰੇਲ ਟ੍ਰੇਨ ਲੰਘ ਰਹੀ ਹੈ। ਚਲੋ ਹਾਈਕਿੰਗ ਤੇ ਨਹੀਂ ਹੋਈ, ਥੋੜ੍ਹੀ ਜਿਹੀ ਜਾਣਕਾਰੀ ਤੁਹਾਨੂੰ ਦੱਸ ਦਿੰਦਾ ਵਾਂ। ਜੇ ਤੁਸੀਂ ਪਰਿਵਾਰ ਨਾਲ ਆ ਰਹੇ ਜੇ ਤੇ ਜਿਹੜਾ ਤੁਸੀਂ ਅਕਮੋਡੇਸ਼ਨ ਲੈਣਾ ਵਾ, ਉਹਦੇ ਵਾਸਤੇ ਬਹੁਤ ਸਾਰੀਆਂ ਵੈਬਸਾਈਟਾਂ ਨੇ, ਜਿੱਦਾਂ booking.com ਤੇ trip.com ਐਰਾ ਵਗੈਰਾ ਤੋਂ ਜਾ ਕੇ ਸਰਚ ਕਰ ਲਿਓ, ਤੁਹਾਨੂੰ ਬਹੁਤ ਚੀਪੈਸਟ ਆਪਸ਼ਨਾਂ ਮਿਲ ਜਾਣਗੀਆਂ। ਤੇ ਹੋਟਲ 'ਚ ਰਹਿਣ ਦੀ ਲੋੜ ਨਹੀਂ, ਹੋਟਲ ਥੋੜ੍ਹਾ ਜਿਹਾ ਮਹਿੰਗਾ ਪੈਂਦਾ ਵਾ, ਪਰ ਇੰਨਾ ਵਾ ਵੀ ਹੋਟਲ ਦੇ ਵਿੱਚ ਤੁਹਾਨੂੰ ਬ੍ਰੇਕਫਾਸਟ ਨਾਲ ਇਨਕਲੂਡ ਮਿਲਦਾ ਵਾ। ਤੇ ਇਹ ਕੋਸ਼ਿਸ਼ ਕਰਿਓ ਵੀ ਤੁਸੀਂ ਪੂਰਾ ਦਾ ਪੂਰਾ ਅਪਾਰਟਮੈਂਟ ਬੁੱਕ ਕਰ ਲਓ ਜੇ ਤੁਸੀਂ ਇੱਕ ਦੋ ਦਿਨ ਵਾਸਤੇ ਆ ਰਹੇ ਜੀ। ਸਾਰੇ ਬੰਦੇ ਇਸ ਤਰ੍ਹਾਂ ਹੀ ਕਰਦੇ ਨੇ, ਸੋ ਖਾਸ ਕਰਕੇ ਫੈਮਿਲੀ ਦੇ ਨਾਲ। ਸੋ ਤੁਹਾਨੂੰ ਉੱਥੇ ਜਿਹੜੀਆਂ ਉੱਥੇ ਦੀਆਂ ਅਮਿਊਨਿਟੀਜ਼ ਨੇ, ਉਹ ਤੁਹਾਨੂੰ ਨਾਲ ਮਿਲ ਜਾਂਦੀਆਂ ਨੇ। ਸੋ ਕੋਸ਼ਿਸ਼ ਇਹੋ ਕਰਨੀ ਆ ਵੀ ਤੁਸੀਂ ਆਪਾਂ ਅਪਾਰਟਮੈਂਟ ਬੁੱਕ ਕਰੋ ਜੇ ਬੱਚਿਆਂ ਨਾਲ ਆ ਰਹੇ। ਦੂਸਰੀ ਆਪਸ਼ਨ ਇਹ ਆ ਵੀ ਤੁਸੀਂ ਜੇ ਇਕੱਲੇ ਆ ਰਹੇ, ਤੁਸੀਂ ਹੋਸਟਲ ਬੁੱਕ ਕਰ ਸਕਦੇ ਜੇ ਤੇ ਸਸਤੇ ਦੇ ਵਿੱਚ ਹੋਸਟਲ ਪੈ ਜਾਂਦਾ ਵਾ। ਜੇ ਮੈਂ ਜ਼ਿਆਦਾ ਗੱਲ ਨਾ ਕਰਾਂ, ਮੈਂ ਸਿੰਗਾਪੁਰ ਡਾਲਰ 'ਚ ਗੱਲ ਕਰੂੰ, ਤੁਸੀਂ ਆਪਣੇ ਆਪ ਅੱਜ ਕੱਲ੍ਹ 65 ਰੇਟ ਆ ਤੇ 65 ਦਾ ਗੁਣਾ ਕਰ ਲਿਆ ਜੇ। ਤੇ ਜੇ ਤੁਸੀਂ ਅਪਾਰਟਮੈਂਟ ਬੁੱਕ ਕਰਾਉਂਦੇ ਜੇ, ਤੁਹਾਨੂੰ $150 ਤੋਂ ਲੈ ਕੇ ਤੇ $200, 200, $300 ਤੱਕ ਪੈ ਜਾਂਦਾ, ਡਿਪੈਂਡ ਕਰਦਾ ਵਾ ਕਿਸ ਏਰੀਏ ਦੇ ਵਿੱਚ। ਮੈਂ ਬਿਲਕੁਲ ਸ਼ਹਿਰ ਦੇ ਸੈਂਟਰ 'ਚ ਰਿਹਾ ਸੀ, ਤਾਂ ਕਰਕੇ ਮੈਨੂੰ ਸਾਰੇ ਅਟਰੈਕਸ਼ਨ ਵਾਸਤੇ ਟੈਕਸੀ ਦੇ ਪੈਸੇ ਨਾ ਖਰਚਣੇ ਪੈਣ, ਕਿਉਂਕਿ ਜੇ ਤੁਸੀਂ ਮੰਨ ਲਓ ਵੀ ਕਿਤੇ ਦੂਰ ਰਹਿੰਦੇ, ਸਸਤਾ ਲੈਂਦੇ ਜੇ, ਤੇ ਫਿਰ ਉਨੇ ਹੀ ਜ਼ਿਆਦਾ ਟੈਕਸੀ ਦੇ ਪੈਸੇ ਲੱਗ ਜਾਂਦੇ ਨੇ। ਸੋ ਬੀ ਸਮਾਰਟ। ਸੋ ਦੂਸਰੀ ਗੱਲ ਇਹ ਵੀ ਹਾਲ ਦੀ ਘੜੀ ਜਿਹੜਾ ਇਹ ਸਾਰਾ ਵਾ, ਕਿਉਂਕਿ ਸਾਰੇ ਜਿੰਨੇ ਵੀ ਮੇਰੇ ਲੈਂਗੁਏਜ ਪੰਜਾਬੀ ਆ ਤੇ ਡੈਫੀਨੇਟਲੀ ਆ, ਤੇ ਮੇਰੇ ਪੰਜਾਬੀ ਵੀਰ ਵੇਂਹਦੇ ਹੋਣਗੇ, ਇਸ ਵੇਂਹਦੇ ਹੋਣਗੇ ਜਾਂ ਵੇਖਣਗੇ। ਇੰਡੀਅਨ ਪਾਸਪੋਰਟ ਵਾਸਤੇ 2026 ਤੱਕ ਐਂਟਰੀ ਬਿਲਕੁਲ ਫ੍ਰੀ ਆ। ਜੇ ਤੁਸੀਂ ਇੰਡੀਅਨ ਪਾਸਪੋਰਟ ਹੋਲਡ ਕਰਦੇ ਜੇ ਤੇ ਤੁਸੀਂ ਇੱਥੇ ਆ ਸਕਦੇ। ਜਿਹੜੇ ਮੇਰੇ ਵੀਰ ਇੱਥੇ ਪੰਜਾਬ ਕੰਮ ਕਰਦੇ ਨੇ ਸਿੰਗਾਪੁਰ 'ਚ ਐਸ ਵਰਕ ਪਰਮਿਟ, ਸੋ ਉਹ ਵੀ ਇੱਥੇ ਝਿਜਕ ਫ੍ਰੀ, ਬਿਨਾਂ ਐਂਟਰੀ ਫੀ ਤੋਂ ਆ ਸਕਦੇ ਆ। ਪਰ ਅਜੇ ਤੱਕ ਜਿਹੜਾ ਡਿਜੀਟਲ ਅਰਾਈਵਲ ਫਾਰਮ ਆ, ਉਹ ਭਰਨਾ ਜ਼ਰੂਰੀ ਹੈ ਇੱਥੇ ਵੀ ਤੇ ਜਾਣ ਲੱਗਿਆਂ ਸਿੰਗਾਪੁਰ ਨੂੰ ਬੈਕ ਵੀ, ਸੋ ਉਹ ਜ਼ਰੂਰੀ ਆ। ਮੇਰਾ ਇਰਾਦਾ ਵਾ ਵੀ ਆਪਾਂ ਕੱਪ ਕੱਪ ਕੌਫੀ ਪੀ ਲਈਏ, ਤੇ ਕੌਫੀ ਪੀਣ ਵਾਸਤੇ ਜਗ੍ਹਾ ਤੇ ਬਥੇਰੀਆਂ ਨੇ। ਚਲੋ ਆ ਵੇਨੇ ਗ੍ਰੇਵੀ ਬੇਬੀ, ਉਹ ਪਰਲੇ ਪਾਸੇ ਸਬਵੇ ਹੈਗਾ, ਠੀਕ ਆ। ਤੇ ਜਾ ਕੇ ਵੇਹਨੇ ਆ ਵੀ ਕੁਛ ਖਾਣ ਨੂੰ ਮਿਲਦਾ ਆਪਣੇ ਕਿ ਨਹੀਂ। ਹੁਣ ਜਿਹੜੀ ਜਗ੍ਹਾ ਜਾ ਕੇ ਬਹਿ ਗਿਆ ਮੈਂ ਹੈਗੀ ਤੇ ਇੱਥੋਂ ਕੌਫੀ ਮਿਲ ਜਾਂਦੀ ਆ, ਤੇ ਪਰ ਹੈਗਾ ਸਾਰਾ ਮਗਰਲੇ ਪਾਸੇ ਸੋਮਰਸ ਵਾਲਾ ਕੰਮ ਹੀ ਆ, ਤਗੜੇ ਪੱਧਰ ਤੇ ਬਣਾਇਆ ਵਾ। ਵੱਖ ਵੱਖਰੀਆਂ ਕਾਕਟੇਲਾਂ, ਮੋਕਟੇਲਾਂ, ਤੇ ਜਿਹੜੀ ਦੁਨੀਆ ਸ਼ਦਾਈ ਹੋਣ ਵਾਸਤੇ ਕਹਿ ਦਿਓ, ਕਿਉਂਕਿ ਆਪਣੀ ਭਾਸ਼ਾ ਦੇ ਉਹ ਕਵਾਂਗੇ, ਉਹਨਾਂ ਵਾਸਤੇ ਬਹੁਤ ਹੀ। ਤੂੰ ਲੰਘ ਜਾ ਪਹਿਲਾਂ।
ਸਪੀਕਰ ਸਲੈਂਸਰ ਖੋਲ੍ਹਿਆ ਗੱਡੀ ਦਾ, ਨਹੀਂ ਪਈ ਇਹਦੀ ਫਰਾਰੀ ਦੀ ਆਵਾਜ਼ ਇੱਦਾਂ ਦੀ ਹੁੰਦੀ ਆ। ਸੋ ਮੈਂ ਇਹਨੂੰ ਕਿਹਾ ਵਾ ਵੀ ਮੈਂ ਪੀਣੀ ਕੌਫੀ, ਕਹਿੰਦਾ ਹੈਗੀ ਆ, ਤੇ ਮੈਂ ਕਾਲੀ ਕੌਫੀ ਪੀਣਾ, ਅਮੈਰੀਕਨੋ ਕਹਿੰਦੇ ਆ, ਤੇ ਉਹ 'ਚ ਦੋ ਸ਼ਾਟ ਹੁੰਦੇ ਆ, ਤੇ ਮੈਂ ਕਿਹਾ ਇੱਕ ਸ਼ਾਟ ਹੋਰ ਪਾ ਲਿਆ ਹੋਰ ਐਕਸਟਰਾ। ਉਹ ਹੈਰਾਨ ਹੋ ਗਿਆ ਵੀ ਇੰਨੀ ਸਟਰੋਂਗ। ਉਹ ਮੈਂ ਕਿਹਾ ਭਾਈ ਅਸੀਂ ਕਿਹੜੀ ਦਾਰੂ ਪੀਣੀ ਹੁੰਦੀ ਆ, ਸਾਡੇ ਵਾਸਤੇ ਤਾਂ ਕੌਫੀ ਹੈ। ਹਾਂਜੀ, ਮੈਨੂੰ ਕੌਫੀ ਬਹੁਤ ਪਸੰਦ ਆ, ਕੌਫੀ ਮੈਂ ਬਹੁਤ ਪੀਂਦਾ ਤੇ ਚੜ੍ਹਦੀ ਕਲਾ। Americano with triple shot.
Coffee ਪੀਂਦੇ ਪੀਂਦੇ ਆ ਗਿਆ ਫੋਨ ਭਾਊ ਪੱਟੀ ਵਾਲੇ ਦਾ, ਤੇ ਉਹਦੇ ਨਾਲ ਬੈਠ ਕੇ ਨਾਲੇ ਕੌਫੀ ਦੀਆਂ ਚੁਸਕੀਆਂ ਲਈਆਂ ਤੇ ਨਾਲੇ ਉਹਦੇ ਨਾਲ ਬਹੁਤ ਸਾਰੀਆਂ ਗੱਲਾਂ ਬਾਤਾਂ ਕੀਤੀਆਂ ਵੀ ਮੈਂ ਕਿੱਥੇ ਫਿਰ ਰਿਹਾ। ਉੱਥੇ ਇਸ ਸਮੇਂ ਠੰਡ ਸੀ ਤੇ ਉਹ ਠੰਡ ਦੇ ਵਿੱਚ ਕੰਮ ਦੇ ਉੱਤੇ ਚੱਲਿਆ ਸੀ ਤੇ ਮੈਂ ਬੈਠਾ ਇੱਥੇ ਗਰਮ ਕੌਫੀ ਦੀਆਂ ਚੁਸਕੀਆਂ ਭਰ ਰਿਹਾ ਸਾਂ। ਅੱਜ ਦਾ ਜਿਹੜਾ ਸਾਰਾ ਸਾਰਾ ਪ੍ਰੋਗਰਾਮ ਸੀ ਛੋਟੀ ਜਿਹੀ ਹਾਈਕ ਦਾ, KL Tower ਨੂੰ ਵੇਖਣ ਦਾ, ਬਹੁਤ ਆਨੰਦ ਆਇਆ। ਗੱਲ ਇਹ ਸੀ ਵੀ ਜਿਸ ਤਰ੍ਹਾਂ ਬੰਦੇ ਨੂੰ ਕੁਦਰਤ ਨੇ ਦਿਮਾਗ ਦਿੱਤਾ ਤੇ ਬੰਦਾ ਉਹ ਦਿਮਾਗ ਵਰਤ ਕੇ ਕਿੱਡੀਆਂ ਉੱਚੀਆਂ ਉੱਚੀਆਂ ਬਿਲਡਿੰਗਾਂ ਬਣਾ ਲੈਂਦਾ। ਇਸ ਤੋਂ ਬਾਅਦ ਮੈਂ ਘਰੇ ਚਾਲੇ ਪਾ ਤੇ ਇੱਕ ਸ਼ਾਪ ਤੇ ਗਿਆ, ਉੱਥੋਂ ਥੋੜ੍ਹੀ ਬਾਹਲੀ ਖੰਡ ਪੱਤੀ ਲਈ, ਘਰੇ ਜਾ ਕੇ ਚਾਹ ਪੀਤੀ ਤੇ ਚਾਹ ਪੀਣ ਤੋਂ ਬਾਅਦ ਅਸੀਂ ਅਗਲੀ ਡੈਸਟੀਨੇਸ਼ਨ ਵਾਸਤੇ ਤਿਆਰ ਹੋ ਗਏ। ਮਿਲਦੇ ਹਾਂ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ। ਧੰਨਵਾਦ, ਜੁੜੇ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।